ਹਾਂਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ 10 ਨਵੇਂ ਰਿਸ਼ਤੇ ਲੈ ਕੇ ਆਏ ਆ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੀ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਆ ਕਰੋ ਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦੀ ਜੋ ਵੀ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਹਾਂਜੀ ਅਜਿਹਾ ਪਹਿਲਾ ਰਿਸ਼ਤਾ ਨੋਟ ਕਰੋ ਜੀ ਨਾਮ ਬਲਜੀਤ ਸਿੰਘ ਪਤਾ ਪਿੰਡ ਚੁਮਕੀ ਬਠਿੰਡਾ ਕਾਸਟ ਜੱਟ ਸਿੱਖ ਉਮਰ 1 1 1992 ਪੜ੍ਹਾਈ 8 ਪਾਸ ਗੋਤ ਸਿੱਧੂ ਬਰਾੜ ਪ੍ਰਾ ਇਨ ਕੇ ਮੈਰਿਡੇ ਭੈਣਾ ਤਿੰਨ ਨੇ ਮੈਰਿਡ ਨਹੀਂ ਕਾਦੇ ਸ਼ੇਫੋਟ ਕੰਮੇ ਜੀ ਤਿੰਨ ਕਿੱਲੇ ਚ ਮੀਨੇ ਖੇਤੀਬਾੜੀ ਦਾ ਕੰਮ ਕਰਦੇ ਨੇ ਤੇ ਪਰਿਵਾਰ ਦੀ ਮੰਗੇ ਜੀ ਕੁਰੀ ਘਰੇਲੂ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂ ਜੀ ਹਾਂਜੀ ਅਗਲਾ ਰਿਸਤਾ ਨੋਟ ਕਰੋ ਜੀ ਨਾਮ ਕੌਰ ਪਤਾ ਏਰੀਆ ਦਾਪਾ ਮੰਡੀ ਕਾਸਟ ਜੱਟ ਸਿੱਖ ਉਮਰ 1995 ਕੱਦ 5 ਫੁੱਟ 3 ਇੰਚ ਪੜਾਈ ਬੀ ਐਸ ਸੀ ਨੋਰਮੈਡੀਕਲ ਪੈਨ ਏਕੇ ਮੈਰੀਡ ਪ੍ਰਾ ਦੋਨੇ ਇੱਕ ਇੰਡੀਆ ਇੱਕ ਕੈਨੇਡਾ ਪਿਤਾ ਖੇਤੀਬਾੜੀ ਦਾ ਕੰਮ ਕਰਦੇ ਨੇ ਮਾਤਾ ਹਾਊਸ ਵਾਈਫ ਕਾਂਬੇਜੀ ਕੈਨੇਡਾ ਪੀਆਰੇ ਲੜਕੀ ਜੋਬ ਇਨ ਬੈਂਕ ਅਕਾਊਂਟੈਂਟ ਤੇ ਪਰਵਾਰ ਦੀ ਮੰਗੇ ਜੀ ਮੁੰਡਾ ਕੈਨੇਡਾ ਦੇ ਵਿੱਚ ਹੋਵੇ ਭਾਵੇਂ ਪੀਆਰ ਜਾਂ ਡੀਆਰ 10 ਤੋਂ 15 ਕਿੱਲੇ ਜ਼ਮੀਨ ਹੋਵੇ ਤੇ ਨਾਲ ਇਹਨਾਂ ਦਾ ਵਟਸਐਪ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸਟ ਜੱਟ ਸਿੱਖ ਗੋਤ ਗਿੱਲ ਉਮਰ 33 ਸਾਲ ਕੈਨੇਡੀਅਨ ਬੌਰਨ ਕੱਦ 5 ਫੁੱਟ 6 ਇੰਚ ਪੜ੍ਹਾਈ ਡਿਗਰੀ ਇਨ ਲਾਅ ਕੰਮ ਵਿੱਚ ਵਰਕਿੰਗ ਵਿਦ ਲਾਅ ਫਰਮ ਇਹ ਪਰਿਵਾਰ ਦੀ ਮੰਗੇ ਜੀ ਮੁੰਡਾ ਕੈਨੇਡਾ ਦਾ ਬੌਰਨ ਹੋਵੇ ਵਧੀਆ ਪੜ੍ਹਿਆ ਲਿਖਿਆ ਨੌਕਰੀ ਵਾਲਾ ਹੋਵੇ ਕਿ ਜੱਟ ਸਿੱਖੋ ਫੈਮਿਲੀ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਚੰਚਲ ਪਤਾ ਫਰੂਜਪੁਰ ਕਾਸਟ ਨਾਈ ਸਿੱਖ ਗੋਤ ਵੇਰਕ ਉਮਰ 19/7/1995 ਪ੍ਰਾਇ ਇੱਕ ਮੈਰਿਡ ਗਵਰਨਮੈਂਟ ਜੋਬ ਕੱਦ 5 ਫੁੱਟ 3 ਇੰਚ ਪੜ੍ਹਾਈ ਬੀ ਐਸ ਸੀ ਨਰਸਿੰਗ 4 ਇਅਰ ਐਕਸਪੀਰੀਅੰਸ ਕੰਮ ਕਿ ਨੇਲਾ ਪੜ੍ਹਾਈ ਦੇ ਨਾਲ ਕੰਮ ਕਰ ਰਹੀ ਲੜਕੀ ਤੇ ਪਰਿਵਾਰ ਦੀ ਮੰਗੇ ਜੀ ਮੁੰਡਾ ਕੈਨੇਡਾ ਵਿੱਚ ਵਰਕ ਪਰਮਟ ਜਾਂ ਪੀਆਰ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਕੋਈ ਜਾਤੀਬੰਧਨ ਨਹੀਂ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਫਰੀਦਕੋਟ ਕਾਸਟ ਜੱਟ ਸਿੰਘ ਉਮਰ 1995 ਕੱਦ 5 ਫੁੱਟ 2 ਇਚ ਭੈਣ ਇੱਕ ਭਰਾ ਇੱਕ ਕਾਮੇ ਜੀ ਕੁੜੀ ਕਨੇਡਾ ਬੀਅਰ ਐਂਡ ਸਿਟੀਜ਼ਨਸ਼ਿਪ ਦੀ ਫਾਈਲ ਅਪਲਾਈ ਅਮਰੀਕਾ ਦੇ 10 ਸਾਲ ਦਾ ਵੀਜ਼ਾ ਹੈ ਤੇ ਪਰਿਵਾਰ ਦੀ ਮੰਗੇ ਜੇ ਮੁੰਡਾ ਕਨੇਡਾ ਹੋਵੇ ਪਾਵੇ ਕਿਸੇ ਵੀ ਸਟੇਟਸ ਤੋਂ ਹੋਵੇ ਨਸ਼ੇ ਤੋਂ ਰਹਿਤ ਹੋਵੇ ਸੋਨਾ ਸਲੱਖਾ ਹੋਵੇ ਦਾਸ ਗਿੱਲੇ ਜ਼ਮੀਨ ਹੋਵੇ ਮਾਲਵਾ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ ਕਿ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਟਰੈਕਟ ਗੱਲਬਾਤ ਕਰ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਜ਼ਿਲ੍ਹਾ ਬਠਿੰਡਾ ਕਾਸਟ ਜੱਟ ਸਿੰਘ ਉਮਰ 1993 ਕੱਦ 5 ਫੁੱਟ 4 ਇੰਚ ਪੈਣ ਇੱਕ ਮੈਰਿਡ ਬੀਏ ਕੰਪਿਊਟਰ ਡਿਪਲੋਮਾ ਡੀਸੀਏ ਕੰਪਿਊਟਰ ਟੀਚਿੰਗ ਟ੍ਰੇਨਿੰਗ ਤੇ ਪਰਿਵਾਰ ਦੀ ਮੰਗੇ ਜੀ ਹੁੰਡਾ ਜੱਟ ਸਿੱਖ ਹੋਵੇ 10 ਤੋਂ 12 ਕਿਲੇ ਜਮੀਨ ਹੋਵੇ ਕੈਨੇਡਾ ਅਮਰੀਕਾ ਜਾ ਜੋਕੇ ਦਾ ਪੀਆਰ ਹੋਵੇ ਬਠਿੰਡਾ ਫਰੀਦਕੋਟ ਬਰਨਾਲਾ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਰੈਕਟ ਗੱਲਬਾਤ ਕਰ ਸਕਦੇ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਜਲੰਧਰ ਕਾਸਟ ਜੱਟ ਸਿੱਖ ਉਮਰ 29 ਸਾਲ ਕੱਦ 5 ਫੁੱਟ 3 ਇੰਚ ਪੜਾਈ ਪਲੱਸ 2 ਪਾਸ ਪ੍ਰਾ ਇੱਕ ਬੀਤਾ ਐਕਸਪਾਇਰ ਮਾਤਾ ਹਾਊਸ ਵਾਈਫ ਕੰਮ ਮੇਜੀ ਕੁੜੀ ਜੋਕੇ ਵਿੱਚ 5 ਸਾਲ ਕੋ ਪਾਰਲਰ ਦਾ ਕੰਮ ਕਰਦੀ ਤੇ ਪਰਿਵਾਰ ਦੀ ਮੰਗੇ ਜੀ ਬੁੰਡਾ ਜੋਕੇ ਵਿੱਚ ਬੀ ਆਰ ਹੋਵੇ ਜੱਟ ਸਿੱਖ ਕਾਸਟ ਤੋਂ ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਅੱਜ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਅਮਰੇ ਸਰ ਕਾਸਟ ਜੱਟਸੀ ਕੋ ਗੋਤਸ਼ਿੰਨ ਉਮਰ 2003 ਕੱਦ 5 ਫੁੱਟ 5 ਇੰਚ ਪੜਾਈ ਪਲੱਸ 2 ਪਾਸ ਪੀ ਡੀ ਈ ਇਨੂ 5 ਬੇਟ 5 ਬੈਂਡ ਸਕੋਰ ਪਿਤਾ ਐਕਸਪਾਇਰ ਭੈਣ ਇੰਕੇ ਜੀ ਮਾਤਾ ਹਾਊਸ ਵਾਈਫ ਪ੍ਰਾਇ ਇੱਕੀ ਕਾਮੇ ਜੀ ਨਾ ਦਾ ਸਟਿਚਿੰਗ ਦਾ ਕੰਮ ਹੈ ਅਮਰਤਾਰੀ ਫੈਮਲੀ ਇਹ ਕੁੜੀ ਦਮਾਲਾ ਸਜਾਉਂਦੀ ਹੈ ਤੇ ਪਰਿਵਾਰ ਦੀ ਮੰਗੇ ਜੀ ਹੁੰਦਾ ਅਮਰਤਾਰੀ ਹੋਵੇ ਕਨੇਡਾ ਆਸਟ੍ਰੇਲੀਆ ਜਾਂ ਯੂ ਐਸ ਏ ਵਿੱਚ ਪੀ ਆਰ ਹੋਵੇ ਤੇ ਕੁੜੀ ਨੂੰ ਨਾਲ ਲੈ ਕੇ ਬਾਹਰ ਚਾਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਲੜਕਾ ਪਤਾ ਏਰੀਆ ਪਟਿਆਲਾ ਕਾਸਟ ਕੰਬੋਜ ਗੋਤ ਤੇਦ ਉਮਰ 29 ਸਾਲ ਕੱਦ 5 ਫੁੱਟ 8 ਇੰਚ ਪੜਾਈ ਬੀਟੈਕ ਫਰੋਮ ਦਿੱਲੀ ਸੌਫਟਵੇਅਰ ਇੰਜੀਨੀਅਰਿੰਗ ਇਟ ਗੁਡਗਾਉ ਪਰ ਇੱਕ ਕੈਨੇਡਾ ਪੀਆਰ ਤੇ ਕੰਮੇ ਜੇ ਮੁੰਡਾ ਕੈਨੇਡਾ ਪੀਆਰ ਵਧੀਆ ਆਮਦਨੀ ਵਧੀਆ ਘਰ ਪਰਿਵਾਰੇ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਪਟਿਆਲਾ ਈ ਰਿਆ ਦੀ ਹੀ ਹੋਵੇ ਸੋਣੀ ਸੁਨੱਖੀ ਹੋਵੇ ਤੇ ਪੜੀ ਲਿਖੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਰੈਂਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਖੁਸ਼ਵਿੰਦਰ ਸਿੰਘ ਪਤਾ ਫਤਿਹਗੜ ਸਾਹਿਬ ਕਾਸਟ ਰਾਮਦਾਸੀਆ ਸਿੱਖ ਕੋਤ ਪਰਵਾਰ ਉਮਰ 19 9 1995 ਕੱਦ 5 ਫੁੱਟ 8 ਇੰਚ ਪਿਤਾ ਜਰਨੈਲ ਸਿੰਘ ਬਿਜ਼ਨਸਮੈਨ ਮਾਤਾ ਮਨਜੀਤ कौर ਪੈਨ ਇੱਕੀ ਮੈਰੀਡੇ ਕਾਮੇਜੀ ਨਿਊਜ਼ੀਲੈਂਡ ਪੀਆਰ ਤੇ ਪਰਿਵਾਰ ਦੀ ਮੰਗੇਜੀ ਕੁੜੀ ਸੋਨੀ ਸੁਨਖੀ ਤੇ ਪੜੇ ਲਿਖੀ ਹੋਵੇ ਮੁਹਾਲੀ ਫਤਿਹਗੜ੍ਹ ਤੇ ਰੋਪੜ ਨੂੰ ਪਹਿਲੇ ਮੈਰਿਜ ਬਿਊਰੋ ਵਾਲੇ ਮਾਫ ਕਰਨ ਜੀ ਇਹਨਾਂ ਨੂੰ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੇ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਅੰਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਬਠਿੰਡਾ ਕਾਸਟ ਜੱਟ ਸਿੱਖ ਗੋਤ ਚੈਲ ਉਮਰ 14 ਸਤ 1994 ਕੱਦ 5 ਫੁੱਟ 11 ਇੰਚ ਪੜਾਈ ਬੀਸੀਏ ਪ੍ਰਾਏ ਕੈਨੇਡਾ ਪਿਤਾ ਐਸਜੀਪੀਸੀ ਮਾਦਾ ਹਾਊਸ ਵਾਈਫ ਕੰਮੇ ਜੀ ਤੈਨ ਕਿਲੇ ਜ਼ਮੀਨੇ ਦੋ ਉਪਰਾਵਨੋ ਐਡਮਿਨ ਆਫੀਸਰ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਸੋਹਣੀ ਸੁਨਖੀ ਪੜੀ ਲਿਖੀ ਹੋਵੇ ਅਮਰਿਤਧਰੀ ਹੋਵੇ ਹੋਰ ਪਰਿਵਾਰ ਦੀ ਕੋਈ ਮੰਗਣੀ ਸਰਦੂਲਗੜ ਮਾਨਸਾ ਤੇ ਬਟਿੰਡਾ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂਜੀ ਇਹ ਸੀ ਜੇ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ ਚ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਦਿੱਤੇ ਗਿਆ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਂਦਾ ਹੁੰਦਾ ਹੈ ਅਸੀਂ ਹੁਦ ਰਿਸ਼ਤੇ ਨਹੀਂ ਕਰਵਾਉਂਦੇ ਅਗਰ ਤੁਹਾਨੂੰ ਰਿਸ਼ਤਾ ਕਰਨ ਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਨੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਜੀ ਕਿਉਂਕਿ ਸਾਡਾ ਕੰਮ ਸਿਰਫ ਐਡ ਦਾ ਹੁੰਦਾ ਹੈ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ ਜੀ ਐਡ ਦਾ ਜੋ ਵੀ ਪ੍ਰੋਸੈਸ ਹੋਵੇਗਾ ਫੀਸ ਦੀ ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਕੀਤੀ ਜਾਵੇਗੀ ਐਡ ਦੀ ਫੀਸ ਇੱਕ ਵਾਰ ਹੀ ਲਈ ਜਾਂਦੀ ਏ ਤੇ ਐਡ ਕੋਜ ਦਿਨ ਛੱਡ ਕੇ ਬਾਰ ਬਾਰ ਲਗਾਈ ਜਾਂਦੀ ਏ ਜਿੰਨਾ ਟਾਈਮ ਤੱਕ ਪਰਿਵਾਰ ਦਾ ਰਿਸ਼ਤਾ ਨਹੀਂ ਹੋ ਜਾਂਦਾ ਮਿਲਦੇ ਹਾਂ ਜੇ ਇੱਕ ਹੋਰ ਨਵੀਂ ਵੀਡੀਓ ਤੇ ਨਾਲ ਧੰਨਵਾਦ ਜੀ